ਨਹੀਂ ਨਹੀਂ, ਫੋਨ ਕਰਨ ਲੱਗਾ ਭਾਜੀ ਮੈਂ।
ਇਹ ਅੱਗੇ ਆ ਜਾ। ਹਾਂ, ਆ ਜਾ। ਇਹ ਹੁਣੇ ਤੁਸੀਂ ਅੱਗੇ ਵੀ ਦੇਖਿਆ ਹੋਣਾ ਕਿ ਬੱਸ ਸਟੈਂਡ ਦੇ ਪੁਲ ਦੇ ਕੋਲ ਜਿਹੜਾ ਈ ਰਿਕਸ਼ਾ ਪਲਟਿਆ ਆ, ਜਿਹਨੇ ਆਪਣੀ ਸਮਰੱਥਾ ਤੋਂ ਵੱਧ ਜਿਹੜਾ ਸਮਾਨ ਜਿਹੜਾ ਲੱਦਿਆ ਓਵਰ ਹਾਈ ਲੈਂਥ ਦਾ, ਉਹ ਪਲਟਿਆ ਆ। ਉਹਦਾ ਉੱਥੇ ਨੁਕਸਾਨ ਉਹਦਾ ਵੀ ਹੋ ਸਕਦਾ ਸੀ, ਕਿਸੇ ਦਾ ਹੋਰ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਹੁਣ ਆਹ ਵੇਖ ਲਓ, ਇਹ ਉਧਰੋਂ ਚੌਂਕ ਹੈ, ਉਧਰੋਂ ਇਹ ਫੋਨ ਸੁਣਦਾ ਆਣ ਡਿਆ, ਹਜੇ ਵੀ ਨਹੀਂ ਹਟਿਆ। ਇਹਨੂੰ ਅਸੀਂ ਰੋਕਿਆ ਹੈ, ਹਜੇ ਵੀ ਨਹੀਂ ਹਟਿਆ, ਹਜੇ ਵੀ ਫੋਨ ਸੁਣ ਡਿਆ। ਆਹ ਵੇਖੋ ਇਹਨੇ ਕੀ ਬਣਾਇਆ ਹੈ। ਇਸ ਕਰਕੇ ਅਸੀਂ ਇਹ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਜਿਹੜੀ ਜਿਹੜੀ ਚੀਜ਼ ਤੁਹਾਡੀ ਬਣੀ ਹੈ ਸਵਾਰੀਆਂ ਢੋਣ ਵਾਸਤੇ, ਉਹ ਸਵਾਰੀਆਂ ਹੀ ਢੋਵੋ, ਇਹ ਸਮਾਨ ਲੱਦਣ ਵਾਸਤੇ।
ਮੈਂ ਬਾਹਰ ਨਹੀਂ ਹੈਗਾ ਸਮਾਨ।
ਉਧਰੋਂ ਚੌਂਕ ਆ ਗਿਆ, ਤੂੰ ਇਹ ਫੋਨ ਸੁਣ ਡਿਆ।
ਫੋਨ ਨਹੀਂ ਸੁਣਦੇ ਸਰ ਭਾਜੀ।
ਤੈਨੂੰ ਜਦੋਂ ਡੱਕਿਆ ਉਦੋਂ ਫੋਨ ਨਹੀਂ ਸੁਣ ਡਿਆ?
ਨਹੀਂ, ਮੈਂ ਫੋਨ ਫੜ ਕੇ ਲਾਇਆ ਜੀ ਕੰਨ ਨੂੰ ਭਾਈ।
ਕੰਨ ਨੂੰ ਲਾਇਆ ਸੀ ਨਾ।
ਰਸ਼ ਬੜਾ ਵਾ।
ਹੁਣ ਕੀ ਕਰੀਏ ਤੇਰਾ, ਦੱਸ ਮੈਨੂੰ।
ਲਿਆਵਾਂਗੇ ਮੈਂ ਸਰ।
ਮੰਗ ਮਾਫੀ। ਇਹ ਤੂੰ ਕਿਸੇ ਦੇ ਵਿੱਚ ਮਾਰੇਗਾ, ਨਾਲੇ ਅਗਲੇ ਦਾ ਨੁਕਸਾਨ ਕਰੇਗਾ। ਇਦਾਂ ਹੀ ਬੱਸ ਸਟੈਂਡ ਦੇ ਵਿੱਚ ਪਲਟਿਆ ਇੱਕ ਉੱਥੇ ਈ ਰਿਕਸ਼ਾ। ਆ ਤੁਸੀਂ ਹੁਣੇ ਹੁਣੇ ਦੇਖਿਆ ਹੋਣਾ ਬੱਸ ਸਟੈਂਡ ਦੇ ਕੋਲ ਜਿਹੜਾ ਅਹ, ਪੁਲ ਹੈਗਾ ਹੈ, ਉੱਥੇ ਈ ਰਿਕਸ਼ੇ ਨੇ ਇੱਕ ਓਵਰ ਲੈਂਥ ਜਿਹੜਾ ਸਮਾਨ ਹੈ ਉਹ ਆਪਣੇ ਤੇ ਲੋਡ ਕੀਤਾ ਸੀ, ਜਿਹੜਾ ਕਿ ਉੱਥੇ ਪਲਟ ਗਿਆ, ਜੋ ਰਾਹਗੀਰਾਂ ਨੂੰ ਵੀ ਕਿੰਨੀ ਜਿਹੜੀ ਮੁਸ਼ਕਲ ਪੈਦਾ ਹੋਈ ਹੈ ਤੇ ਉਹ ਵੀ ਮ- ਆਪਣੀ ਜਾਨ ਜਿਹੜੀ ਹੈ ਉਹਦੀ ਵੀ ਮਸਾਂ ਹੀ ਬਚੀ ਹੈ। ਤੇ ਸਾਡੇ ਮੁਲਾਜ਼ਮਾਂ ਨੇ ਇਹਨੂੰ ਨਾਲ ਹੋ ਕੇ ਤੇ ਚੁੱਕ ਕੇ ਤੇ ਇਹਨੂੰ ਖੜਾ ਕੀਤਾ ਹੈ। ਮੇਰੀ ਫਿਰ ਬਾਰ-ਬਾਰ ਇਹਨਾਂ ਨੂੰ ਇਹ ਬੇਨਤੀ ਹੈ ਕਿ ਇਹ ਈ ਰਿਕਸ਼ੇ ਵਾਲੇ ਜਿਹੜੇ ਆ, ਇਹਨਾਂ ਨੂੰ ਸਵਾਰੀਆਂ ਢੋਣ ਵਾਸਤੇ ਜਿਹੜਾ ਹੈ ਮਨਜ਼ੂਰੀ ਮਿਲੀ ਹੈ, ਇਹ ਉਹੀ ਕੰਮ ਕਰਨ, ਨਾ ਕਿ ਇਹ ਆਪਣਾ ਉੱਤੇ ਜਿਹੜਾ ਲੋਡ ਹੈ ਉਹ ਲੱਦ ਕੇ ਤੇ ਗਾਂਹ ਪਛਾਂ ਜਾਣ। ਇਹਨੇ ਛਾਲਿਆਂ ਤੱਕ ਪਤਾ ਨਹੀਂ ਕਿੰਨਿਆਂ ਕੁ ਦਾ ਨੁਕਸਾਨ ਕਰਨਾ ਹੈ। ਫਿਰ ਕਈ ਕਹਿੰਦੇ ਨੇ ਕਿ ਦੇਖੋ ਇਹ ਗਰੀਬ ਨੇ, ਗਰੀਬਾਂ ਨਾਲ ਗਰੀਬ ਮਾਰ ਹੋ ਰਹੀ ਹੈ, ਇਹਨਾਂ ਦਾ ਚਲਾਨ ਹੋ ਰਿਹਾ, ਇਹਦਾ ਦੱਸੋ ਵੀ ਕੀ ਕੀਤਾ ਜਾਏ। ਇਸ ਕਰਕੇ ਮੇਰੀ ਫਿਰ ਇਹਨਾਂ ਈ ਰਿਕਸ਼ੇ ਵਾਲਿਆਂ ਨੂੰ ਬੇਨਤੀ ਹੈ ਕਿ ਆਪਣੇ ਤੇ ਓਨਾ ਹੀ ਸਮਾਨ ਲੱਦੋ ਜਿਹੜੀ ਤੁਹਾਨੂੰ ਮਨਜ਼ੂਰੀ ਹੈ। ਤੁਸੀਂ ਤੁਸੀਂ ਸਵਾਰੀਆਂ ਢੋਣ ਵਾਸਤੇ ਹੈਗੇ, ਸਵਾਰੀਆਂ ਢੋਵੋ, ਇਹ ਕੰਮ ਜਿਹੜਾ ਹੈ ਨਾ ਕਰੋ। ਇਹ ਜਿਹਨੂੰ ਮਨਜ਼ੂਰ ਹੈਗਾ ਲੋਡ, ਉਹੀ ਅ, ਆਪਣਾ ਲੋਡ ਇਹ ਕਰੇ। ਨਹੀਂ ਤੇ ਹੁਣ ਇੱਥੇ ਕੋਈ ਹਾਦਸਾ ਵ- ਵਾਪਰ ਜਾਂਦਾ, ਕਿਸੇ ਦੀ ਮੌਤ ਹੋ ਜਾਂਦੀ, ਤੇ ਫਿਰ ਇਹਨਾਂ ਨੇ ਕਹਿਣਾ ਸੀ ਵੀ ਆਹ ਦੇਖੋ ਆਹ ਕੀ ਹੋ ਗਿਆ, ਪ੍ਰਸ਼ਾਸਨ ਕੀ ਕਰਦਾ ਪਿਆ। ਇਸ ਕਰਕੇ ਮੇਰੀ ਇਹਨਾਂ ਨੂੰ ਇਹ ਬੇਨਤੀ ਹੈ ਵੀ ਇਹ ਕੰਮ ਜਿਹੜਾ ਇਹ ਨਾ ਕਰੋ।